ਸਤਿ ਸ਼੍ਰੀ ਅਕਾਲ ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕਤਹ ਜ਼ਿੰਦਗੀ ਚੈਨਲ ਤੇ ਹਾਜ਼ਰ ਹੈ ਇੱਕ ਬਹੁਤ ਸੁਣੀ ਕਹਾਣੀ ਪੂਆ ਫਾਤਿਮਾ ਸੋ ਸ਼ੁਰੂ ਕਰਦੇ ਹਾਂ ਜੀ ਪਿੰਡ ਦੀ ਬੁੱਢੀ ਦਾਈ ਪੂਆ ਫਾਤਿਮਾ ਤਿੰਨ ਪੀੜੀਆਂ ਤੋਂ ਬੱਚੇ ਜਮਾਨ ਦਾ ਕੰਮ ਕਰਦੀ ਆ ਰਹੀ ਸੀ ਉਹ ਹਰ ਨਵੇਂ ਜੰਮੇ ਬੱਚੇ ਨੂੰ ਅੱਲਾ ਦਾ ਤੋਹਫ਼ਾ ਸਮਝਦੀ ਸੀ ਉਮਰ 70 ਸਾਲ ਚਿਹਰੇ ਉੱਤੇ ਚੁਰੜੀਆਂ ਵਾਲ ਮਹਿੰਦੀ ਰੰਗੇ ਜਿਸਮ ਟਲਿਆ ਹੋਇਆ ਪਰ ਹੱਥ ਫਰਤੀਲੇ ਉਹ ਸਾਰੇ ਭੂਆ ਸਾਰੇ ਪਿੰਡ ਦੀ ਭੂਆ ਸੀ ਅੱਜ ਤੋਂ 50 ਸਾਲ ਪਹਿਲਾਂ ਜਦੋਂ ਉਹ ਲਾਗਲੇ ਪਿੰਡ ਅਰਾਈਆਂ ਦੇ ਘਰ ਵਿਆਹੀ ਗਈ ਤਾਂ ਉਸ ਦਾ ਖਾਵੰਦ ਬਹੁਤੀ ਸ਼ਰਾਬ ਪੀਣ ਨਾਲ ਜਵਾਨੀ ਵਿੱਚ ਹੀ ਮਰ ਗਿਆ ਫਾਤਿਮਾ ਮੁੜ ਆਪਣੇ ਪੇਕੇ ਘਰ ਆ ਗਈ ਇੱਥੇ ਆਪਣੇ ਵਿਹੜੇ ਵਿੱਚ ਪੱਠੀ ਤਾਂ ਕੇ ਦਾਣੇ ਭੁੰਨਣ ਦਾ ਕੰਮ ਕਰਨ ਲੱਗੀ ਬੱਚੇ ਜਮਾਨ ਦਾ ਕੰਮ ਉਹ ਅੱਲਾਹ ਦੀ ਖਿਦਮਤ ਸਮਝਦੀ ਸੀ ਇੱਕ ਜਿਉਂਦਾ ਜਾਗਦਾ ਜੀ ਦੁਨੀਆਂ ਵਿੱਚ ਲਿਆਉਂਦਾ ਕੰਮ ਅੱਲਾਹ ਦੀ ਰਜ਼ਾ ਸੀ ਇਸ ਲਈ ਉਹ ਕਿਸੇ ਕੋਲੋਂ ਪੈਸੇ ਨਹੀਂ ਸੀ ਵਸੂਲ ਕਰਦੀ ਬਸ ਝੋਲੀ ਅੱਡ ਕੇ ਦੁਆ ਕਰਦੀ ਜੋ ਕੋਈ ਗੁੜ ਦੀ ਭੇਲੀ ਕੱਪੜਿਆਂ ਦਾ ਜੋੜਾ ਤੇ ਜਵਾਂ ਦਾ ਤਸਲਾ ਉਸ ਦੀ ਝੋਲੀ ਪਾ ਦਿੰਦਾ ਉਸ ਨੂੰ ਕਬੂਲ ਕਰਦੀ ਉਸ ਦਿੱਤੀ ਵਿਆਹ ਹੋਣ ਪਿੱਛੋਂ ਜਵਾਨੀ ਵਿੱਚ ਹੀ ਮਰ ਗਈ ਤੇ ਪਿੱਛੇ ਇੱਕ ਬਾਲੜੀ ਛੱਡ ਗਈ ਜਿਸ ਦਾ ਨਾਂ ਪੂਆ ਨੇ ਹੁਸਨਾ ਰੱਖਿਆ ਕਿਉਂਕਿ ਇਸ ਦੇ ਚਿਹਰੇ ਉੱਤੇ ਅੱਲਾ ਦਾ ਨੂਰ ਦਗਦਾ ਸੀ ਹੁਸਨਾ ਪੂਆ ਫਾਤਿਮਾ ਦੇ ਹੱਥੀਂ ਪਾਲ ਕੇ ਜਵਾਨ ਹੋਈ ਤੇ ਉਸ ਦੇ ਉਸ ਨੇ ਵੀ ਦਾਣੇ ਭੁੰਨਣ ਦਾ ਕੰਮ ਸੰਭ ਲਿਆ ਪੂਆ ਰੋਜੇ ਨਮਾਜ਼ ਰੱਖਦੀ ਤੇ ਹਰ ਨਵੇਂ ਬੱਚੇ ਨੂੰ ਸ਼ਹਿਦ ਦੀ ਗੁੜਤੀ ਦਿੰਦੀ ਉਹ ਸਭ ਦੀ ਸਾਂਝੀ ਅੰਮਾ ਨਾਨੀ ਦਾਦੀ ਸੀ ਸਬਨਾ ਦੀ ਦਾਈ ਸਬਨਾ ਦੀ ਪੂਆ ਇੱਕ ਸਵੇਰੇ ਇੱਕ ਸਵੇਰ ਉਹ ਆਪਣੇ ਘਰ ਦੇ ਲਿਪੇ ਹੋਏ ਚੌਂਤਰੇ ਉੱਤੇ ਬੈਠੀ ਜੋ ਛੱਟ ਰਹੀ ਸੀ ਕਿ ਉਸ ਨੂੰ ਡੋਲ ਤੇ ਨਗਾੜੇ ਢੋਲ ਤੇ ਨਗਾੜੇ ਦੀ ਆਵਾਜ਼ ਸੁਣਾਈ ਦਿੱਤੀ ਉਸਨੇ ਸਿਰ ਚੁੱਕ ਕੇ ਦੇਖਿਆ ਤਾਂ ਪਿੰਡ ਦਾ ਪਹਿਲਵਾਨ ਮਹਾਵੀਰ ਗਿੰਦੇ ਦੇ ਹਾਰ ਪਾਈ ਲੋਕਾਂ ਦੇ ਜਲੂਸ ਅੱਗੇ ਮਸਤੀ ਵਿੱਚ ਝੂਮਦਾ ਧੁਰਿਆ ਆਉਂਦਾ ਸੀ ਪੂਆ ਨੂੰ ਦੇਖਣਸਾਰ ਉਹ ਬੋਲਿਆ ਪੂਆ ਫਾਤਿਮਾ ਪੂਆ ਫਾਤਿਮਾ ਦੰਗਲ ਜਿੱਤ ਕੇ ਆਇਆ ਆਇਆ ਹੈ ਤੇਰਾ ਮਹਾਵੀਰ 64 ਪਿੰਡਾਂ ਦੇ ਪਹਿਲਵਾਨਾਂ ਦੀਆਂ ਗੋਡੀਆਂ ਲਵਾ ਕੇ ਉਹ ਦੌੜਦਾ ਹੋਇਆ ਆਇਆ ਤੇ ਆ ਕੇ ਭੂਆ ਦੇ ਪੈਰਾਂ ਉੱਤੇ ਮੱਥਾ ਟੇਕਿਆ ਭੂਆ ਦਾ ਚੁਰੜੀਆਂ ਵਾਲਾ ਚਿਹਰਾ ਖਿੜ ਉੱਠਿਆ ਜਗਜਗ ਜੀ ਮੇ ਪੁੱਤ ਅੱਲਾ ਤੈਨੂੰ ਸਲਾਮਤ ਰੱਖੇ ਭੂਆ ਨੇ ਛੱਜ ਵਿੱਚੋਂ ਜੌਆਂ ਦੇ ਦਾਣਿਆਂ ਦੀ ਮੁੱਠ ਭਰੀ ਤੇ ਮਾਹਵੀਰ ਦੇ ਸਿਰ ਉੱਤੋਂ ਦੀ ਵਾਰ ਕੇ ਬੋਲੀ ਲੈ ਫੜ ਆਪਣੀ ਬੁੱਢੀ ਭੂਆ ਦੀ ਅਸੀਸ ਇਹਨਾਂ ਦਾਣਿਆਂ ਨੂੰ ਆਪਣੀ ਪਗੜੀ ਦੇ ਲੜ ਵਿੱਚ ਬੰਨ ਲੈ ਅੱਲਾ ਤੇਰਾ ਸਹਾਈ ਮਾਵੀਰ ਨੇ ਜਵਾਂ ਦੇ ਦਾਣੇ ਆਪਣੀ ਹਥੇਲੀ ਉੱਤੇ ਰੱਖੇ ਉਹਨਾਂ ਨੂੰ ਗੌਰ ਨਾਲ ਦੇਖਣ ਲੱਗਾ ਭੂਆ ਬੋਲੀ ਦੇਖਦਾ ਕੀ ਹੈ ਪੁੱਤ ਜਵਾਂ ਦੇ ਦਾਣਿਆਂ ਵਿੱਚ ਬੜੀ ਬਰਕਤ ਹੁੰਦੀ ਹੈ ਇਹ ਸੁੱਚੇ ਨੇ ਹਜ਼ਰਤ ਮੁਹੰਮਦ ਸਾਹਿਬ ਨੂੰ ਜਵਾਂ ਦੀ ਰੋਟੀ ਬਹੁਤ ਪਸੰਦ ਸੀ ਹਸਨ ਤੇ ਹੁਸੈਨ ਨੇ ਜਵਾਂ ਦੀਆਂ ਰੋਟੀਆਂ ਖਾ ਕੇ ਹੀ ਕਰਬਲਾ ਦੀ ਜੰਗ ਲੜੀ ਸੀ ਮਾਵੀਰ ਨੇ ਜਵਾਂ ਦੇ ਦਾਣਿਆਂ ਨੂੰ ਅੱਖਾਂ ਨਾਲ ਲਾਇਆ ਤੇ ਸਤਕਾਰ ਨਾਲ ਜੁਮਿਆ ਰਾਤ ਨੂੰ ਨਿਤ ਵਾਂਗ ਪੂਆ ਦੇ ਦੀਵਾ ਜਗਾ ਕੇ ਨਿਤ ਵਾਂਗ ਪੂਆ ਨੇ ਦੀਵਾ ਜਗਾ ਕੇ ਖੱਜੀ ਦੀ ਚਟਾਈ ਵਿਛਾਈ ਕੰਧ ਉੱਤੇ ਟੰਗੇ ਹਰੇ ਕੱਪੜੇ ਉੱਤੇ ਅਰਬੀ ਵਿੱਚ ਲਿਖੇ ਅੱਲਾ ਅੱਗੇ ਗੋਡੇ ਟੇਕੇ ਕੁਰਾਨ ਦੀ ਇਹ ਆਇਤ ਪੜੀ ਮੇਰੇ ਅੱਲਾ ਤੇਰਾ ਹੀ ਸਹਾਰਾ ਹੈ ਮੈਂ ਸੌ ਰਹੀ ਹਾਂ ਤੇਰੀ ਹਫਾਜ਼ਤ ਵਿੱਚ ਜੇ ਸੁੱਤੀ ਪਈ ਤੇ ਪ੍ਰਾਨ ਨਿਕਲ ਜਾਣ ਅਖੀਰਲੇ ਸਾਹ ਵਿੱਚ ਤੇਰਾ ਹੀ ਨਾਂ ਹੋਵੇ ਮੇਰੀ ਜੀਭ ਉੱਤੇ ਇਤਨੇ ਵਿੱਚ ਕਿਸੇ ਨੇ ਦਰਵਾਜ਼ੇ ਉੱਤੇ ਕੁੰਡੀ ਖੜਕਾਈ ਭੂਵਾ ਚੌਂਕੇ ਉੱਠੀ ਚੌਂਕੇ ਮੁੜੀ ਯਾ ਖੁਦਾ ਕੌਣ ਆਇਆ ਇਤਨੀ ਰਾਤ ਗਏ ਬਾਕਰ ਹੀ ਆਇਆ ਹੋਣਾ ਪੈਸੇ ਮੰਗਣ ਜੂਏ ਵਿੱਚ ਹਾਰ ਗਿਆ ਹੋਵੇਗਾ ਆਪਣੀ ਹੁਸਨਾ ਨੂੰ ਇਸ ਵੈਲੀ ਨਾਲ ਵਿਆਹ ਕੇ ਮੈਂ ਪਛਤਾਈ ਲਉ ਪੀ ਸੁਟਿਆ ਮੇਰਾ ਇਸ ਦਮਾਦ ਨੇ ਪੁੱਤ ਜੇ ਕਪੁੱਤ ਹੋ ਜਾਵੇ ਤਾਂ ਮਾਂ ਸਹਿ ਲੈਂਦੀ ਹੈ ਪਰ ਜੇ ਦਮਾਦ ਖੋਟਾ ਨਿਕਲੇ ਤਾਂ ਖੋਟੀ ਕਿਸਮਤ ਦਰਵਾਜ਼ਾ ਫੇਰ ਜ਼ੋਰ ਦੀ ਖੜਕਿਆ ਭੂਆ ਹੁੰਗਰ ਮਾਰਦੀ ਹੋਈ ਉੱਠੀ ਤੇ ਉੱਚੀ ਦੇਣੇ ਬੋਲੀ ਵੇ ਠਹਿਰ ਜਾ ਆਉਂਦੀ ਹਾਂ ਦਰਵਾਜ਼ਾ ਨਾ ਭੰਨ ਸੁਟੀ ਉਹ ਹੱਥਾਂ ਦਾ ਸਹਾਰਾ ਲੈ ਕੇ ਉੱਠੀ ਤੇ ਉਸਨੇ ਦਰਵਾਜ਼ਾ ਖੋਲਿਆ ਸਾਹਮਣੇ ਲਾਲਾ ਗੰਗਾ RAM ਖੜਾ ਸੀ ਉਮਰ 60 ਸਾਲ ਹੱਥਾਂ ਵਿੱਚ ਲਾਲ ਟੈਣ ਸਿਰ ਉੱਤੇ ਕਾਲੀ ਗੋਲ ਟੋਪੀ țeੜ ਮਲਮਲ ਦੀ ਧੋਤੀ ਤੇ ਗੱਲ ਕੁਰਤਾ ਉਹ ਘਬਰਾਇਆ ਖੜਾ ਸੀ ਮੱਥੇ ਤੇ ਪਸੀਨਾ ਭੂਆ ਬੋਲੀ ਕੀ ਗੱਲ ਹੈ ਗੰਗਾ RAM ਇੰਨਾ ਘਬਰਾਇਆ ਹੋਇਆ ਹੈ ਉਹ ਬੋਲਿਆ ਕੀ ਦੱਸਾਂ ਭੂਆ ਬਹੁਤ ਕੱਲ ਦੀ ਤੜਫ ਰਹੀ ਹੈ ਤੈਨੂੰ ਲੈਣਾ ਆ ਹਾਂ ਤੇਰੀ ਮਿਹਰਬਾਨੀ صدਕਾ ਪੋਤੇ ਦਾ ਮੂੰਹ ਦੇਖ ਸਕਾਂਗਾ ਹਵੇਲੀ ਵਿੱਚ ਰੋਸ਼ਨੀ ਹੋ ਜਾਵੇਗੀ। ਪੂਆਣੇ ਖੁੰਜੇ ਵਿੱਚ ਰੱਖੀ ਸੋਟੀ ਫੜੀ। दारू ਦਰਮਲ ਵਾਲਾ ਚੋਲਾ ਚੁੱਕਿਆ ਤੇ ਗੰਗਾ ਰਾਮ ਨਾਲ ਤੁਰ ਪਈ। ਝੌਂਪੜੀ ਦੇ ਮੋੜ ਤੋਂ ਦੀ ਲੰਗੀ ਤਾਂ ਜੱਕਦੰਮ ਪੂਆ ਦੀਆਂ ਅੱਖਾਂ ਤੇ ਤੇਜ਼ ਰੋਸ਼ਨੀ ਦਾ ਛਪਾਕਾ ਪਿਆ। ਇੱਕ ਕਰਾਰੀ ਆਵਾਜ਼ ਗਰਜੀ। ਕਿੱਥੇ ਚੱਲੀਆਂ ਬੁੜੀਏ? ਇਸ ਬੇਈਮਾਨ ਲਾਲੇ ਦੇ ਨਾਲ। ਪੂਆਣੇ ਤੇਜ਼ ਰੋਸ਼ਨੀ ਸਾਹਮਣੇ ਅੱਖਾਂ ਚਪਕੀਆਂ ਸਾਹਮਣੇ ਉਸਦਾ ਦਮਾਦ ਬਾਕਰ ਅਲੀ ਰਸਤਾ ਰੁਕੀ ਖੜਾ ਸੀ ਸੂਲਾ ਵਰਗੀ ਕਾਲੀ ਦਾੜੀ ਉਲਝੇ ਹੋਏ ਵਾਲ ਸਾंवला ਰੰਗ ਚਾਰ ਖਾਨੇ ਦਾ ਤਹਿਮਤ ਤੇ ਖੁੱਲੀ ਵੰਡੀ ਉਸਨੇ ਫੇਰ ਵੰਗਾਰਿਆ ਕਿੱਥੇ ਚੱਲਨੀ ਹੈ ਭੂਆ ਨੇ ਬਾਕਰ ਵੱਲ ਦੇਖਿਆ ਤੇ ਫੇਰ ਗੰਗਾ RAM ਵੱਲ ਤੇ ਫੇਰ ਬਾਕਰ ਵੱਲ ਉਹ ਬੋਲੀ ਗੰਗਾ RAM ਦੀ ਬਹੂ ਦੇ ਬੱਚਾ ਹੋਣ ਵਾਲਾ ਹੈ ਉੱਥੇ ਚੱਲਨੀ ਹਾਂ ਬਾਕਰਕੜ ਕੇ ਬੋਲਿਆ ਇਹ ਲਾਲਚੀ ਕੁੱਤੇ ਦੇ ਘਰ ਇੱਕ ਹੋਰ ਕਾਫਰ ਨੂੰ ਦੁਨੀਆ ਵਿੱਚ ਲਿਆਉਣ ਲਈ ਬੱਚੇ ਦਾ ਕੋਈ ਮਜ਼ਬ ਨਹੀਂ ਹੁੰਦਾ ਬੱਚਾ ਤਾਂ ਅੱਲਾਹ ਦਾ ਦਿੱਤਾ ਤੋਹਫ਼ਾ ਹੁੰਦਾ ਹੈ ਇਸ ਕਾਫਰ ਦਾ ਬੱਚਾ ਅੱਲਾਹ ਦਾ ਤੋਹਫ਼ਾ ਨਹੀਂ ਲਾਣਤ ਹੈ ਇਹੋ ਜਿਹਾ ਬੋਲ ਨਾ ਬੋਲ ਬਾਕਰ ਅੱਲਾਹ ਦੀ ਨਿਗਾਹ ਵਿੱਚ ਸਭ ਬੰਦੇ ਬਰਾਬਰ ਨੇ ਮੈਂ ਉਸੇ ਤਾਂ ਹੁਕਮ ਪਾਲਣ ਜਾ ਰਹੀ ਹਾਂ ਕੀ ਪੌਂਕੀ ਜਾਂਦਾ ਹੈ ਕੀ ਪੌਂਕੀ ਜਾਂਦੀ ਹੈ ਬੁੜੀਏ ਉਹ ਆਦਾ ਚਿਹਰਾ ਗੁੱਸੇ ਨਾਲ ਤੰਤਮਾ ਉਠਿਆ ਝੁਰੜੀਆਂ ਡੂੰਘੀਆਂ ਹੋ ਗਈਆਂ ਗੁੱਸਾ ਪੀ ਕੇ ਬੋਲੀ ਹੋਸ਼ ਵਿੱਚ ਆ ਵਾਕਰ ਮੈਂ ਤੈਨੂੰ ਆਪਣੀ ਲਾਡਾਂ ਨਾਲ ਪਾਲੀ ਹੁਸਨਾ ਵਿਆਹੀ ਹੈ ਪਰ ਕੋਈ ਇੱਜ਼ਤ ਨਹੀਂ ਵੇਚੀ ਵਾਕਰ ਗੰਗਾ ਰਾਮ ਵੱਲ ਮੁੜਿਆ ਲਾਲਾ ਜ ਚਲਾ ਜਾ ਇੱਥੋਂ ਅੰਮਾ ਤੇਰੇ ਨਾਲ ਨਹੀਂ ਜਾਵੇਗੀ ਦਫਾ ਹੋ ਜਾ ਇੱਥੋਂ ਗੰਗਾ ਰਾਮ ਨੇ ਮਿੰਤਾ ਕੀਤੀਆਂ ਹੱਥ ਜੋੜੇ ਪਰ ਵਾਕਰ ਨਾ ਮੰਨਿਆ ਦੋਹਾ ਵਿੱਚ ਤੂੰ ਤੂੰ ਮੈਂ ਮੈਂ ਵਧ ਗਈ ਪਾਕਰ ਨੇ ਗੰਗਾ ਰਾਮ ਨੂੰ ਗਲੋਂ ਫੜ ਲਿਆ ਦੰਦ ਪੀ ਕੇ ਬੋਲਿਆ ਇਸ Hindu ਲਾਲੇ ਵਾਸਤੇ ਇਨੀ ਹਮਦਰਦੀ ਤੜਫ ਰਹੀ ਹੈ ਇਹਦਾ ਪੋਤਾ ਜਮਾ ਜਨਾਉਣ ਲਈ ਇੱਕ ਕਾਫਰ ਨੂੰ ਜਨਵਾਉਣ ਲਈ ਕਿਉਂ ਇਉਂ ਲੱਗਦਾ ਹੈ ਤੇਰੀਆਂ ਰਗਾਂ ਵਿੱਚ ਵੀ ਕਿਸੇ Hindu ਦਾ ਖੂਨ ਹੈ ਪੂਆ ਫਾਤਿਮਾ ਗੁੱਸੇ ਵਿੱਚ ਕੰਬਣ ਲੱਗੀ ਤੇ ਉਸ ਦੇ ਅੱਖਾਂ ਵਿੱਚੋਂ ਚੰਗਿਆੜੇ ਨਿਕਲੇ ਉਸ ਨੇ ਖਿੰਝ ਕੇ ਖਿੱਚ ਕੇ ਬਾਕਰ ਦੇ ਥੱਪੜ ਮਾਰਿਆ ਤੇ ਗਰਜੀ ਕਿ ਬਕੀ ਜਾਣਾ ਦੋਖਸ ਗਿਆ ਦੋਸ਼ kia ਅੱਲਾ ਦਾ ਕਹਿਰ ਨਾਜ਼ਿਲ ਹੋਵੇ ਤੇਰੇ ਉੱਤੇ ਬਾਕਰ ਦਾ ਬੁੱਲ ਕੱਟਿਆ ਗਿਆ ਤੇ ਖੂਨ ਵਗਣ ਲੱਗਿਆ ਪੂਆ ਨੇ ਉਸ ਵੱਲ ਨਫ਼ਰਤ ਨਾਲ ਦੇਖਿਆ ਤੇਰੇ ਅੰਦਰ ਸ਼ੈਤਾਨ ਬੋਲਦਾ ਹੈ ਬਾਕਰ ਦੂਰ ਹੋ ਜਾ ਮੇਰੀਆਂ ਨਜ਼ਰਾਂ ਤੋਂ ਬਾਕਰ ਨੇ ਗੁੱਸੇ ਵਿੱਚ ਕੰਬਦਿਆਂ ਭੂਆ ਨੂੰ ਵੰਗਾਰਿਆ ਜੇ ਤੂੰ ਇਸ ਲਾਲੇ ਨਾਲ ਗਈ ਤਾਂ ਮੈਂ ਤੇਰੀ ਹੁਸਨਾ ਦੀ ਜ਼ਿੰਦਗੀ ਨੂੰ ਤਬਾਹ ਕਰ ਦੇਵਾਂਗਾ ਬਰਬਾਦ ਕਰ ਦੇਵਾਂਗਾ ਮੈਂ ਉਸ ਨੂੰ ਬਾਕਰ ਗਰਜਦਾ ਹੋਇਆ ਕਾਲਾਂ ਕੱਢਦਾ ਹੋਇਆ ਚਲਾ ਗਿਆ ਗੰਗਾ ਰਾਮ ਸਨਾਟੇ ਵਿੱਚ ਖੜਾ ਰਹਿ ਗਿਆ ਜਦੋਂ ਬਾਕਰ ਹਨੇਰੇ ਵਿੱਚ ਗੁੰਮ ਹੋ ਗਿਆ ਤਾਂ ਗੰਗਾ ਰਾਮ ਨੇ ਮੱਥੇ ਦਾ ਪਸੀਨਾ ਪੂੰਝਿਆ ਭੂਆ ਵੱਲ ਮਿੰਤਾ ਭਰੀਆਂ ਅੱਖਾਂ ਨਾਲ ਵੇਖਿਆ ਤੇ ਬੋਲਿਆ ਮੇਰੇ ਨਾਲ ਚੱਲ ਪੂਆ ਮੈਂ ਸਾਰੀ ਉਮਰ एहसानमंद ਰਹਾਂਗਾ ਪੂਆ ਦੀਆਂ ਅੱਖਾਂ ਵਿੱਚ ਹੰਝੂ ਮੜਾਏ ਉਸ ਨੇ ਲੰਮਾ ਹੁੱਕਾ ਪਰਿਆ ਇੱਕਦਮ ਉਸ ਤੇ ਚਿਹਰੇ ਉੱਤੇ ਸਖਤੀ ਆ ਗਈ ਕੋਈ ਦਰੜ ਨਿਸ਼ਚਾ ਉਸ ਨੇ ਗੰਗਾ ਰਾਮ ਨੂੰ ਆਖਿਆ ਲਾਲਾ ਤੂੰ ਵੀ ਚਲਾ ਜਾ ਇੱਥੋਂ ਮੈਂ ਨਹੀਂ ਜਾ ਸਕਦੀ ਜਾ ਚਲਾ ਜਾ ਉਹ ਮੇਰੀ ਧੀ ਦੀ ਜ਼ਿੰਦਗੀ ਤਬਾਹ ਕਰ ਦੇਵੇਗਾ ਜਾ ਚਲਾ ਜਾ ਪੂਆ ਮੁੜੀ ਤੇ ਚੌਂਪੜੀ ਅੰਦਰ ਜਾ ਕੇ ਦਰਵਾਜ਼ਾ ਬੰਦ ਕਰ ਲਿਆ ਗੰਗाराम ਉੱਥੇ ਹੀ ਖੜਾ ਸੋਚਦਾ ਰਿਹਾ ਫਿਰ ਉਹ ਭਾਰੀ-ਭਾਰੀ ਕਦਮ ਚੱਲਦਾ ਆਪਣੇ ਘਰ ਨੂੰ ਤੁਰ ਪਿਆ ਅੱਧੀ ਰਾਤ ਬੀਤ ਚੁੱਕੀ ਸੀ ਬੱਦਲ ਘੇਰਿਆ ਆਏ ਸਨ ਤੇ ਕਿਨਮਿਨ ਹੋਣ ਲੱਗੀ ਬਿਜਲੀ ਕੜਕੀ ਤਾਂ ਸਾਰਾ ਅਸਮਾਨ ਹਿੱਲ ਗਿਆ ਪੂਆ ਦੀਆਂ ਅੱਖਾਂ ਖੁੱਲ ਗਈਆਂ ਪੂਆ ਦੀ ਅੱਖ ਖੁੱਲ ਗਈ ਉਹ ਉੱਠ ਕੇ ਬੈਠੀ ਤੇ ਹਨੇਰੇ ਵਿੱਚ ਚਫੇਰੇ ਨਜ਼ਰ ਦੜਾਈ ਵਾਰ-ਵਾਰ ਨੀਲੀ ਰੋਸ਼ਨੀ ਦੀ ਤਿੱਖੀ ਲਕੀਰ ਫੇਰ ਜਾਂਦੀ ਸੀ ਚੌਂਬੜੀ ਅੰਦਰ ਤੇ ਬੂਹੇ ਦੇ ਪੱਟ ਖੜਕਦੇ ਸਨ ਉਸ ਨੂੰ ਨਿਆਣੇ ਦੇ ਰੋਂ ਦੀ ਆਵਾਜ਼ ਸੁਣਾਈ ਦਿੱਤੀ ਉਸ ਨੇ ਘਬਰਾ ਕੇ ਖਿੜਕੀ ਵੱਲ ਦੇਖਿਆ ਫਿਰ ਸਬਜ਼ ਕੱਪੜੇ ਉੱਤੇ ਉਸ ਦੀ ਨਿਗਾਹ ਟਿਕ ਗਈ ਜਿਸ ਉੱਤੇ ਅੱਲਾ ਲਿਖਿਆ ਹੋਇਆ ਸੀ ਉਹ ਤਸਬੀਹ ਚੁੱਕ ਕੇ ਮਨ ਕੇ ਫੇਰਨ ਲੱਗੀ ਲੱਗ ਪਈ ਉਸ ਨੂੰ ਵਾਕਰ ਦੀ ਆਵਾਜ਼ ਗੂੰਜਦੀ ਸੁਣਾਈ ਦਿੱਤੀ ਮੈਂ ਤੇਰੀ ਹੁਸਨਾ ਦੀ ਜ਼ਿੰਦਗੀ ਤਬਾਹ ਕਰ ਦੇਵਾਂਗਾ ਉਸ ਨੂੰ ਬਰਬਾਦ ਕਰ ਦੇਵਾਂਗਾ ਪੂਆ ਸਹਿਮ ਕੇ ਅੱਲਾ ਦੇ ਹਜ਼ੂਰ ਵਿੱਚ ਝੁੱਕ ਗਈ ਉਸ ਨੂੰ ਗੰਗਾ ਰਾਮ ਦੀ ਆਵਾਜ਼ ਸੁਣਾਈ ਦਿੱਤੀ ਤੂੰ ਹੀ ਮੇਰੇ ਪੋਤੇ ਦੀ ਜ਼ਿੰਦਗੀ ਬਚਾ ਸਕਦੀ ਹੈ ਜ਼ਿੰਦਗੀ ਬਚਾ ਸਕਦੀ ਹੈ ਜ਼ਿੰਦਗੀ ਪੂਆ ਦੁਆ ਵਿੱਚ ਬਹੁਤ ਚਰਚਾ ਕੀ ਰਹੀ ਉਸ ਦੇ ਮਨ ਅੰਦਰੋਂ ਆਵਾਜ਼ਾਂ ਉੱਠੀਆਂ ਕੀ ਸੋਚਦੀ ਹੈ ਪਾਗਲੇ ਤੇਰੀ ਧੀ ਬਰਬਾਦ ਹੋ ਜਾਵੇਗੀ ਤੇਰਾ ਖਾਨਦਾਨ ਮਿਟ ਜਾਵੇਗਾ ਪਰ ਨਾਲ ਹੀ ਪਰ ਨਾਲ ਹੀ ਉਸ ਦੇ ਮਨ ਵਿੱਚੋਂ ਆਵਾਜ਼ ਉੱਠੀ ਜੇ ਅੱਲਾ ਦਾ ਹੱਥ ਸਿਰ ਉੱਤੇ ਹੋਵੇ ਤੇ ਦਿਲ ਵਿੱਚ ਉਸ ਦਾ ਨੂਰ ਤਾਂ ਕੋਈ ਕਿਸੇ ਨੂੰ ਬਰਬਾਦ ਨਹੀਂ ਕਰ ਸਕਦਾ ਹੇ ਰੱਬਾ ਮੈਨੂੰ ਰੋਸ਼ਨੀ ਦੇ ਤੇ ਰਸਤਾ ਦਿਖਾ ਤੇਰੀ ਬੰਦੀ ਤੇਰੇ ਹਜ਼ੂਰ ਵਿੱਚ ਸਜਦਾ ਕਰਨ ਕਰੀ ਬੈਠੀ ਹੈ ਬਿਜਲੀ ਫਿਰ ਕੜਕੀ ਤੇ ਝੌਂਪੜੀ ਵਿੱਚ ਨੀਲੀ ਰੋਸ਼ਨੀ ਫਿਰ ਗਈ ਤੇ ਨਵ ਜੰਮੇ ਬੱਚੇ ਦੀ ਰੋਨ ਦੀ ਆਵਾਜ਼ ਆਈ ਭੂਆ ਦਾ ਚਿਹਰਾ ਕਿਸੇ ਪੱਕੇ ਇਰਾਦੇ ਨਾਲ ਤਣ ਗਿਆ ਉਹ ਉੱਠੀ ਉਸਨੇ ਖੁੰਝੇ ਵਿੱਚ ਪਈ ਸੋਟੀ ਚੁੱਕੀ ਕਿੱਲੀ ਨਾਲ ਟੰਗਿਆ ਝੋਲਾ ਲਾਇਆ ਚਾਦਰ ਦੀ ਬੁੱਕਲ ਮਾਰੀ ਤੇ ਝੌਂਪੜੀ ਦਾ ਦਰਵਾਜ਼ਾ ਖੋਲ੍ਹਿਆ ਬਾਹਰ بارش ਵਿੱਚ ਗੰਗਾ ਰਾਮ ਛਤਰੀ ਲਈ ਖੜਾ ਸੀ ਹੱਥ ਵਿੱਚ ਲਾਲਟਣ ਭੂਆ ਨੇ ਉਸ ਵੱਲ ਹੈਰਾਨੀ ਨਾਲ ਦੇਖਿਆ ਤੇ ਗੰਗਾ ਰਾਮ ਨੇ ਭੂਆ ਵੱਲ ਦੋਹਾਂ ਦੀਆਂ ਅੱਖਾਂ ਵਿੱਚ ਹਮਦਰਦੀ ਦਾ ਜਜ਼ਬਾ ਉੱਠਿਆ ਗੰਗਾ ਰਾਮ ਨੇ ਲਾਲਟਨ ਉੱਪਰ ਕੀਤੀ ਭੂਆ ਬੋਲੀ ਚੱਲ ਗੰਗਾ ਰਾਮ ਚਲਦੀ ਹਾਂ ਤੇਰੇ ਨਾਲ ਤੇਰੇ ਘਰ ਵਿੱਚ ਹੋਣ ਵਾਲੇ ਬੱਚੇ ਦੀ ਆਵਾਜ਼ ਵਿੱਚ ਮੈਂ ਅੱਲਾਹ ਦੀ ਆਵਾਜ਼ ਸੁਣ ਰਹੀ ਹਾਂ ਚੱਲ ਗੰਗਾ ਰਾਮ ਨੇ ਚੱਲ ਗੰਗਾ ਰਾਮ ਨੇ ਛਤਰੀ ਅੱਗੇ ਕੀਤੀ ਤੇ ਉਹ ਭੂਆ ਤੇ ਉਹ ਤੇ ਭੂਆ ਮੀਂਹ ਵਿੱਚ ਤੁਰ ਪਏ ਪਿੱਛੋਂ ਉੱਚੀ ਆਵਾਜ਼ ਆਈ ਅਮਾ ਰੁਕ ਜਾ ਅਮਾ ਮੋੜਾ ਪੂਆ ਉਹ ਕੀ ਤੇ ਉਸ ਨੇ ਮੁੜ ਕੇ ਦੇਖਿਆ ਹੁਸਨਾ بارش ਵਿੱਚ ਭਿੱਜਦੀ ਉਸ ਦੇ ਮਗਰ ਹੱਕਾ ਮਾਰਦੀ ਆ ਰਹੀ ਸੀ ਬਿਜਲੀ ਇੱਕ ਵਾਰ ਫਿਰ ਚਮਕੀ ਤੇ ਹੁਸਨਾ ਦਾ ਮੀਂਹ ਨਾਲ ਭਿੱਜਿਆ ਹੋਇਆ ਚਿਹਰਾ ਨਜ਼ਰ ਆਇਆ ਹੁਸਨਾ ਨੇ ਫਿਰ ਵਾਸਤਾ ਪਾਇਆ ਮਾਂ ਮੁੜਾ ਨਾ ਜਾ ਨਹੀਂ ਤਾਂ ਬਾਕਰ ਤੈਨੂੰ ਬਾਕਰ ਮੈਨੂੰ ਤਲਾਕ ਦੇ ਦੇਵੇਗਾ ਪੂਆ ਇੱਕ ਪਲ ਖੜੀ ਸੋਚਦੀ ਰਹੀ ਫਿਰ ਗੰਗਾ ਰਾਮ ਦੇ ਚਿਹਰੇ ਵੱਲ ਦੇਖਿਆ ਉਹ ਗੰਗਾ ਰਾਮ ਨਾਲ ਤੁਰ ਪਈ ਦੋਵੇਂ بارش ਵਿੱਚ ਜਾ ਰਹੇ ਸਨ ਮੀਂਹ ਵਿੱਚ ਭਿੱਜਦੀ ਹੁਸਨਾ ਜਦੋਂ ਆਪਣੇ ਘਰ ਮੁੜੀ ਤਾਂ ਦੇਖਿਆ ਬਕਰ ਲੋਹਾ ਲੱਖਾ ਹੋਇਆ ਖੜਾ ਸੀ ਉਹ ਬੋਲਿਆ ਸ਼ਾੜਾ ਹੀ ਹੈ ਆਪਣੀ ਮਾਂ ਨੂੰ ਉਸ ਲਾਲੇ ਦੇ ਘਰ ਮੈਂ ਜਿਸ ਕਲੋਂ ਮਣਾ ਕਰਾਂ ਤੂੰ ਤੇ ਤੇਰੀ ਅੰਮਾ ਉਹੀ ਕਰਦੀਆਂ ਉਹ ਦੋਵੇਂ ਰਲੀਆਂ ਹੋਈਆਂ ਕੰਜਰੀਆਂ ਹੁਸਨਾ ਬੋਲੀ ਅੰਮਾ ਨੂੰ ਕਿਉਂ ਗਾਲ੍ਹਾਂ ਕੱਢਦਾ ਹੈ ਉਸਨੇ ਤੇਰਾ ਕੀ ਵਿਗਾੜਿਆ ਹੈ ਬਾਕਰ ਨੇ ਹੁਸਨਾ ਨੂੰ ਗੁੱਤੋਂ ਫੜ ਲਿਆ ਤੇ ਗਰਜਿਆ ਨਿਕਲ ਜਾ ਮੇਰੇ ਘਰੋਂ ਕਮਜਾਤੇ ਉਸਨੇ ਹੁਸਨਾ ਨੂੰ ੱੱਕਾ ਦੇ ਕੇ ਜ਼ਮੀਨ ਉੱਤੇ ਪਟਕ ਮਾਰਿਆ ਨਿਕਲ ਜਾ ਮੇਰੇ ਘਰੋਂ ਜ਼ਮੀਨ ਉੱਤੇ ਡਿੱਗੀ ਹੁਸਨਾ ਨੇ ਆਪਣੇ ਹੋਣ ਵਾਲੇ ਬੱਚੇ ਦਾ ਵਾਸਤਾ ਪਾਇਆ ਢਿੱਡ ਨੂੰ ਫੜ ਕੇ ਹੁੰਗਰ ਮਾਰੀ ਤੇ ਤੜਫੁਠੀ ਕਿਉਂ ਨਿਕਲ ਜਾਵਾਂ ਇਸ ਘਰ ਵਿੱਚੋਂ ਵਿਆਹ ਕੇ ਆਈ ਸਾਂ ਇੱਥੇ ਭੱਜ ਕੇ ਨਹੀਂ ਆਈ ਸਾਂ ਤੂੰ ਕਸਮਾਂ ਖਾਈਆਂ ਹਨ ਸਨ ਤੇ ਨੱਕ ਰਗੜਿਆ ਸੀ ਮੇਰੀ ਮਾਂ ਕੇ ਹੁਣ ਤੂੰ ਨੱਕ ਰਗੜੇਂਗੀ ਮੇਰੇ ਅੱਗੇ ਰੋਏਂਗੀ ਤਰਲੇ ਕੱਟੇਂਗੀ ਪਰ ਬਾਕਰ ਤੈਨੂੰ ਨਹੀਂ ਰੱਖੇਗਾ ਇਸ ਘਰ ਵਿੱਚ ਨਿਕਲ ਜਾ ਇੱਥੋਂ ਉਸਨੇ ਖਿੰਝ ਕੇ ਹੁਸਨਾ ਦੇ ਚਪੇੜ ਮਾਰੀ ਤਾਂ ਹੁਸਨਾ ਉਸ ਉੱਤੇ ਝੜਪ ਪਈ ਮੈਨੂੰ ਕੱਢੇਂਗਾ ਤੂੰ ਇਸ ਘਰ ਵਿੱਚੋਂ ਵੈਰੀਆ ਮੱਥਾ ਨਾ ਡਮ ਸੁੱਟੂਂਗੀ ਮੈਂ ਤੇਰਾ ਸ਼ਰਮ ਨਹੀਂ ਆਉਂਦੀ ਤੈਨੂੰ ਤੇਰਾ ਬੱਚਾ ਮੇਰੇ ਢਿੱਡ ਵਿੱਚ ਹੈ ਤੂੰ ਮੈਨੂੰ ਕੱਢੇਂਗਾ ਇਸ ਘਰ ਵਿੱਚੋਂ ਕੁੱਤਿਆ ਬਾਕਰ ਨੇ ਛਾਤੀ ਠੋਕ ਕੇ ਆਖਿਆ ਹਾਂ ਹਾਂ ਮੈਂ ਤੈਨੂੰ ਤਲਾਕ ਦੇ ਕੇ ਨਵੀਂ ਤੀਵੀ ਕਰ ਲਿਆਵਾਂਗਾ ਤੇ ਤੈਨੂੰ ਤੇ ਤੇਰੀ ਅੰਮਾ ਨੂੰ ਸਬਕ ਸਿਖਾਵਾਂਗਾ ਹੁਣੇ ਦਿੰਦਾ ਹਾਂ ਤਲਾਕ ਹੁਸਨਾ ਦੀਆਂ ਅੱਖਾਂ ਪਾਟੀਆਂ ਦੀਆਂ ਪਾਟੀਆਂ ਰਹਿ ਗਈਆਂ ਹੈਰਾਨੀ ਨਾਲ ਉਸ ਦਾ ਮੂੰਹ ਖੁੱਲਾ ਰਹਿ ਗਿਆ ਤਲਾਕ ਕੀ ਆਖਿਆ ਬਾਕਰ ਹਾਂ ਹਾਂ ਤਲਾਕ ਹੁਸਨਾ ਨੇ ਦੁਹਾਈ ਦਿੱਤੀ ਰੱਬ ਦਾ ਵਾਸਤਾ ਹੀ ਇਹ ਜ਼ੁਲਮ ਨਾ ਕਰੀ ਬਾਕਰ ਹੱਸਿਆ ਤੇ ਚੀਕ ਕੇ ਬੋਲਿਆ ਤਲਾਕ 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 ਨਿਕਲ ਜਾ ਇੱਥੋਂ ਚਲੀ ਜਾ ਆਪਣੀ ਅੰਮਾ ਕੋਲ ਹੁਸਨਾ ਨੇ ਛਾਤੀ ਪਿੱਟੀ ਤੇ ਆਪਣੇ ਵਾਲ ਪੁੱਟੇ ਤੇ ਰੋਂਦੀ ਹੋਈ ਨੇ ਬਾਕਰ ਨੂੰ ਗਾਲਾਂ ਕੱਢੀਆਂ ਰੱਬ ਦਾ ਕਹਿਰ ਪਵੇ ਤੇਰੇ ਉੱਤੇ ਬਿਜਲੀ ਡਿੱਗੇ ਢਾਈ ਘੜੀਆਂ ਦੀ ਮੌਤ ਆ ਜਾਵੇ ਤੈਨੂੰ ਇਸੇ ਬੂਹੇ ਤੋਂ ਜਨਾਜ਼ਾ ਨਿਕਲੇ ਤੇਰਾ ਗੁੱਸੇ ਵਿੱਚ ਪਾਗਲ ਹੋਏ ਵਾਕਰ ਨੇ ਹੁਸਨਾ ਦੇ ਢਿੱਡ ਵਿੱਚ ਠੁੱਡਾ ਮਾਰਿਆ ਤੇ ਉਹ ਡਿੱਗ ਪਈ ਤੜਫਦੀ ਹੋਈ ਨੇ ਦੁਹਾਈ ਦਿੱਤੀ ਵਾਕਰ ਨੇ ਗੁੱਤੋਂ ਫੜ ਕੇ ਉਸ ਨੂੰ ਉਠਾਇਆ ਤੇ ਤੱਕਾ ਦੇਂਦਿਆਂ ਘਰੋਂ ਬਾਹਰ ਕੱਢ ਦਿੱਤਾ ਹੁਸਨਾ ਅੰਮਾ ਅੰਮਾ ਦੀ ਦੁਹਾਈ ਦੇਂਦੀ ਤੇ ਲੜ ਖੜਾਉਂਦੀ ਹੋਈ ਭੂਆ ਦੀ ਚੌਂਪੜੀ ਵੱਲ ਤੁਰ ਪਈ ਜਦੋਂ ਭੂਆ ਗੰਗਾ ਰਾਮ ਦਾ ਪੁੱਤਾ ਜਨਾਕੇ 3 ਘੰਟਿਆਂ ਪਿਛੋਂ ਵਾਪਸ ਮੁੜੀ ਤਾਂ ਦੇਖਿਆ ਕਿ ਹੁਸਨਾ ਕੱਚੇ ਫਰਸ਼ ਉੱਤੇ ਬੇਹੋਸ਼ ਪਈ ਸੀ ਖੂਨ ਨਾਲ ਲਿਬੜੇ ਕੱਪੜੇ ਕੋਲ ਨਿੱਕਾ ਬੱਚਾ ਮਰਿਆ ਪਿਆ ਸੀ ਪੂਆਣੇ ਮਰੇ ਹੋਏ ਬੱਚੇ ਨੂੰ ਚੁੱਕਿਆ ਤੇ ਕੰਬਦੀ ਹੋਈ ਨੇ ਰੱਬ ਕੇ ਦੁਆ ਕੀਤੀ ਰੱਬਾ ਮੇਰੇ ਇਨ੍ਹਾਂ ਹੱਥਾਂ ਨੇ ਹਮੇਸ਼ਾ ਜ਼ਿੰਦਗੀ ਬਖਸ਼ੀ ਪਰ ਮੈਂ ਅੱਜ ਆਪਣੀ ਹੁਸਨਾ ਦੇ ਬੱਚੇ ਨੂੰ ਨਾ ਬਚਾ ਸਕੀ ਰਹਿਮ ਪੂਆਣੇ ਮਰੇ ਹੋਏ ਬੱਚੇ ਨੂੰ ਕੱਪੜੇ ਵਿੱਚ ਲਪੇਟਿਆ ਦੋਹਾਵਤ ਹੱਥਾਂ ਵਿੱਚ ਉਸਦੀ ਲਾਸ਼ ਚੁੱਕ ਕੇ ਬਾਰਲੇ ਵੜੇ ਵਿੱਚ ਗਈ ਕਹੀ ਨਾਲ ਟੋਆ ਪੁੱਟਿਆ ਤੇ ਬੱਚੇ ਨੂੰ ਉਸ ਵਿੱਚ ਲਟਾ ਦਿੱਤਾ ਫਿਰ ਦੋਹਾਂ ਹੱਥਾਂ ਨਾਲ ਮਿੱਟੀ ਰੋਲ ਕੇ ਬੱਚੇ ਦੀ ਨਿੱਕੀ ਜਹੀ ਕਬਰ ਨੂੰ ਪੂਰ ਕੇ ਥਾਪੜ ਦਿੱਤਾ ਦੇਸ਼ ਦੀ ਆਜ਼ਾਦੀ ਦੀ جنگ ਤੇਜ਼ ਹੋ ਰਹੀ ਸੀ ਆਖਰ ਮੁਲਕ ਦੇ ਵਟਵਾਰੇ ਦਾ ਫੈਸਲਾ ਹੋ ਗਿਆ ਇਸ ਫੈਸਲੇ ਨਾਲ ਦੋਹਾਂ ਪਾਸਿਆਂ ਤੇ ਛੁਰੀਆਂ ਛੁਰੇ ਵੀ ਤੇਜ਼ ਹੋਣ ਲੱਗੇ ਮੁਸਲਮਾਨਾਂ ਤੇ ਹਿੰਦੂਆਂ ਦੇ ਵਿਚਕਾਰ ਨਫ਼ਰਤ ਦੀ ਖਾਈ ਡੂੰਗੀ ਹੋ ਰਹੀ ਸੀ ਦੋਹਾਂ ਪਾਸਿਆਂ ਦੇ ਲੀਡਰ ਆਪਣੇ ਆਪਣੇ ਮਜ਼ਬ ਦੀ ਅਜ਼ਮਤ ਦੇ ਨਾਰੇ ਲਾ ਰਹੇ ਸਨ ਡੇਰਿਆਂ ਤੇ ਖਣਗਾਹਾਂ ਵਿੱਚ ਕੀਰਤਨਾ ਤੇ ਕਵਾਲੀਆਂ ਦਾ ਜੋਰ ਸੀ ਦੋਹਾਂ ਧਿਰਾਂ ਵੱਲੋਂ ਨਾਰੇ ਗੂੰਜਦੇ ਸਨ ਅੱਲਾਹੁ ਅਕਬਰ ਤੇ ਹਰ ਹਰ ਮਾਦੇਵ ਮਜ਼ਬ ਦਾ ਜਨੂਨ ਆਖਰ ਇਹ ਜਨੂਨ ਪੂਵਾ ਫਾਤਿਮਾ ਦੇ ਪਿੰਡ ਵੀ ਆ ਪਹੁੰਚਿਆ ਸਦੀਆਂ ਤੋਂ ਸਾਂਝੀ ਜ਼ਿੰਦਗੀ ਤੇ ਵਿਹਾਰ ਚ ਤੇ ਰੇੜਾਂ ਪੈ ਗਈਆਂ ਜੋ ਸ਼ਿੱਲਾ ਭਾਸ਼ਣ ਨਫ਼ਰਤ ਦੀ ਅੱਗ ਮੁਸਲਮਾਨ ਤਜ਼ੀਏ ਕੱਢਣ ਦੀਆਂ ਤਿਆਰੀਆਂ ਕਰ ਰਹੇ ਸਨ ਹਿੰਦੂ ਪਿੱਪਲ ਦੇ ਪੁਰਾਣੇ ਦਰਖਤ ਹੇਠਾਂ ਲਾਠੀਆਂ ਲਈ ਖੜੇ ਸਨ ਉਹਨਾਂ ਦਾ ਫੈਸਲਾ ਸੀ ਕਿ ਫੈਲੇ ਹੋਏ ਪਿੱਪਲ ਦੇ ਟਾਣੇ ਨੂੰ ਕੱਟ ਕੇ ਉਹ ਤਜ਼ੀਏ ਨੂੰ ਨਹੀਂ ਲੰਘਣ ਦੇਣਗੇ ਬਿਹਤਰ ਸੀ ਕਿ ਤਜ਼ੀਏ ਦਾ ਜਲੂਸ ਪਿੱਪਲ ਤੋਂ ਹਟ ਕੇ ਲੰਘ ਜਾਵੇ ਪਿੰਡ ਦੀ ਛੋਟੀ ਜਈ ਮਸਜਿਦ ਦੇ ਬਾਹਰ ਮੁਸਲਮਾਨਾਂ ਦੀ ਭੀੜ ਨੂੰ ਇੱਕ ਕਟੜ ਮੌਲਵੀ ਵੰਗਾਰ ਰਿਹਾ ਸੀ ਕਿ ਉਹਨਾਂ ਦੇ ਮਕਸਦ ਤਾਜੀਏ ਪਿੱਪਲ ਦੀ ਲੰਘਣਗੇ ਜਦੋਂ Hazrat Ali ਨੇ ਕਰਬਲਾ ਦੇ ਮદાન ਵਿੱਚ ਸਿਰ ਨਾ ਝੁਕਾਇਆ ਤਾਂ ਕਿ ਅਸੀਂ ਪਿੱਪਲ ਦੇ ਟਾਣੇ ਹੇਠ ਆਪਣੇ ਤਾਜੀਏ ਦਾ ਸਿਰ ਝੁਕਾ ਦੇਵਾਂਗੇ ਨਾਰੇ ਗੂੰਜ ਰਹੇ ਸਨ ਤਾਜੀਏ ਇੱਥੋਂ ਹੀ ਲੰਘਣਗੇ ਇਨ੍ਹਾਂ ਕਾਫਰਾਂ ਨੂੰ ਸਬਕ ਸਿਖਾ ਦੇਵਾਂਗੇ ਅੱਲਾ ਦੇ ਫਜ਼ਲ ਨਾਲ ਇਸਲਾਮ ਦਾ سبز ਪਰਚਮ ਕਾਇਮ ਹੈ ਪਿੱਪਲ ਹੇਠਾਂ ਜਨੇਊਤਾਰੀ ਪੰਡਤ ਜੀ ਦੀ ਗਰਜ ਰਏ ਸਨ ਭਾਈਓ ਜੇ ਉਹਨਾਂ ਨੇ ਪਿੱਪਲ ਦੇ ਟਾਣੇ ਨੂੰ ਕੱਟਿਆ ਤਾਂ ਹਿੰਦੂ ਧਰਮ ਦੀ ਨੱਕ ਕੱਟ ਜਾਵੇਗੀ ਕਿੱਥੇ ਗਈ ਤੁਹਾਡੀ ਸੂਰਬੀਰਤਾ ਜਾਣ ਦੇ ਦੇਵਾਂਗੇ ਪਰ ਧਰਮ ਦੀ ਰੱਖਿਆ ਕਰਾਂਗੇ ਹਰ ਹਰ ਮਾਦੇਵ ਦੂਜੇ ਪਾਸੇ ਮੌਲਵੀ ਗਰਜਿਆ ਗਜ਼ਬ ਖੁਦਾ ਦਾ ਇਕ ਦਰਖਤ ਦੇ ਕੱਟਣ ਉੱਤੇ ਇੰਨਾ ਹੁੱਲੜ ਜੰਗਲਾਂ ਦੇ ਜੰਗਲ ਕੱਟ ਸੁਟੇ ਇੰਨਾ ਕਾਫਰਾਂ ਨੇ ਹੁਣ ਇੱਕ ਟਾਣਾ ਕੱਟਣ ਉੱਤੇ ਇੰਨਾ ਦਾ ਧਰਮ ਪ੍ਰਸ਼ਟ ਹੋ ਜਾਵੇਗਾ ਹਜਰਤ हसन ਹੁਸੈਨ ਦੀ ਸ਼ਹਾਦਤ ਦੇ ਖੂਨ ਦਾ ਮੁਕਾਬਲਾ ਕਰਦੇ ਨੇ ਇੱਕ ਦਰਖਤ ਦੇ ਟਾਣੇ ਨਾਲ ਤਾਜ਼ੀਏ ਪਿੱਪਲ ਤੇ ਹੇਠ ਹੀ ਲੰਗਣਗੇ ਨਾਰਾਏ ਤਕਬੀਰ ਅੱਲਾਹੁ ਅਕਬਰ ਰਾਤ ਨੂੰ ਵਾਕਰ ਨੇ ਕੋਹਾੜਾ ਤੇਜ਼ ਕੀਤਾ ਕਰੋਂ ਬਾਹਰ ਨਿਕਲਿਆ ਤੇ ਤੇਜ਼ ਤੇ ਚੱਲਦਾ ਪਿੱਪਲ ਕੋਲ ਪਹੁੰਚਿਆ ਪਿੱਪਲ ਦੀ ਖੋੜ ਵਿੱਚ ਦੀਵਾ ਜਗ ਰਿਹਾ ਸੀ ਵਾਕਰ ਨੇ ਠੁੱਡਾ ਮਾਰ ਕੇ ਦੀਵਾ ਬੁਝਾ ਦਿੱਤਾ ਫਿਰ ਉਹ ਫੁਰਤੀ ਨਾਲ ਦਰਖਤ ਉੱਤੇ ਚੜ ਗਿਆ ਉਸ ਯਾ ਅਲੀ ਦਾ ਨਾਹਰਾ ਲਾਇਆ ਤੇ ਵੱਡੇ ਟਾਣੇ ਨੂੰ ਕੱਟਣ ਲੱਗਾ ਹਨੇਰੇ ਵਿੱਚ ਕਹਾੜੇ ਦੀਆਂ ਸੱਟਾਂ ਦੀ ਆਵਾਜ਼ ਗੂੰਜੀ ਤੇ ਕੱਟਿਆ ਹੋਇਆ ਟਾਣਾ ਜ਼ਮੀਨ ਉੱਤੇ ਆ ਡਿੱਗਿਆ ਵਾਕਰ ਛਾਲ ਮਾਰ ਕੇ ਦਰਖਤ ਤੇ ਹੀਟਾ ਆ ਗਿਆ ਤੇ ਹਨੇਰੇ ਵਿੱਚ ਗਾਇਬ ਹੋ ਗਿਆ ਸਾਰੇ ਲੋਕਾਂ ਨੇ ਦੇਖਿਆ ਕਿ ਪਿੱਪਲ ਦਾ ਟਾਣਾ ਕੱਟਿਆ ਪਿਆ ਸੀ ਜਿਵੇਂ ਕਿਸੇ ਦੀ লাশ ਹੋਵੇ ਮਹਾਵੀਰ ਲੋਕਾਂ ਦੀ ਭੀੜ ਨੂੰ چیرਦਾ ਹੋਇਆ ਅੱਗੇ ਵਧਿਆ ਇਹ ਪਾਪ ਕਿਸ ਨੇ ਕੀਤਾ ਹੈ ਕਿਸ ਨੇ ਕੱਟਿਆ ਹੈ ਪਿੱਪਲ ਦਾ ਟਾਣਾ ਪੰਡਤ ਗਰਜਿਆ ਉਸ ਦੁਸ਼ਟ ਨੇ ਪਿੱਪਲ ਨਹੀਂ ਕੱਟਿਆ ਸਾਡੀ ਨੱਕ ਕੱਟ ਦਿੱਤੀ ਤੁਹਾਡੀ ਸਬਨਾ ਦੀ ਨੱਕ ਕੱਟ ਦਿੱਤੀ ਉਸ ਨੇ ਕੋਹਾੜਾ ਪਿੱਪਲ ਉੱਤੇ ਨਹੀਂ ਸਾਡੇ ਸੀਨੇ ਉੱਤੇ ਚਲਾਇਆ ਹੈ ਉਸ ਨੂੰ ਇਸ পাপ ਦੀ ਸਜ਼ਾ ਮਿਲਣੀ ਹੀ ਚਾਹੀਦੀ ਹੈ। ਇੱਕ ਆਦਮੀ ਬੋਲਿਆ, ਜਿਸ ਕੌਮ ਦਾ ਧਰਮ ਹੀ ਇਹ ਹੋਵੇ ਕਿ ਕੀੜੀ ਨੂੰ ਮਾਰਨਾ ਵੀ ਪਾਪ ਹੈ, ਉਹ ਕੀ ਲੜੇਗੀ? ਮਾਹਵੀਰ ਦੀਆਂ ਅੱਖਾਂ ਮਗ ਰਹੀਆਂ ਸਨ। ਲੜੇਗੀ? ਇਸ ਵਾਰ ਲੜੇਗੀ। ਧਰਮ ਤੇ ਇੱਜ਼ਤ ਦਾ ਸਵਾਲ ਹੈ। ਭੀੜ ਵਿੱਚੋਂ ਇੱਕ ਹੋਰ ਆਦਮੀ ਬੋਲਿਆ, ਤੂੰ ਦੰਗਲ ਲੜ ਸਕਦਾ ਹੈ ਮਾਹਵੀਰ। ਜੰਗ ਦੇ ਮੈਦਾਨ ਵਿੱਚ ਨਹੀਂ, ਤੂੰ ਪਹਿਲਵਾਨ ਹੈ। ਜੋਦਾ ਨਹੀਂ ਇਹ ਤਾਂ ਵਕਤ ਹੀ ਦੱਸੇਗਾ ਲਸ਼ੂਰਾ ਮਹਾਵੀਰ ਨੇ ਛਾਤੀ ਫਲਾ ਕੇ ਆਖਿਆ ਜਦੋਂ ਵਕਤ ਆਉਂਦਾ ਹੈ ਇਸ ਦੇਸ਼ ਦੀਆਂ ਤੀਵੀਆਂ ਵੀ ਤਲਵਾਰ ਸੂਤ ਕੇ ਖੜੀਆਂ ਹੋ ਜਾਂਦੀਆਂ ਨੇ ਮਰਦ ਮੱਥੇ ਉੱਤੇ ਸੰਧੂਰ ਦਾ ਟਿੱਕਾ ਲਾ ਕੇ ਤੇ ਕੇਸਰੀਆਂ ਬਨ ਕੇ ਧਰਮ ਨੂੰ ਬਚਾਉਣ ਖਾਤਰ ਰਣ ਭੂਮੀ ਵਿੱਚ ਉਤਰ ਆਉਂਦੇ ਨੇ ਮਹਾਵੀਰ ਵੀ ਪਿੱਛੇ ਹਟਣ ਵਾਲਾ ਨਹੀਂ ਉਸ ਨੇ ਪੰਡਤ ਜੀ ਦੇ ਜਨੇਊ ਤੇ ਹੱਥ ਰੱਖ ਕੇ ਕਸਮ ਖਾਦੀ ਕਿਉਂ ਪਿੰਡ ਵਿੱਚ ਗੁੰਡਿਆਂ ਨੂੰ ਨਹੀਂ ਰਹਿਣ ਦੇਵੇਗਾ ਹਵਾ ਵਿੱਚ ਫਿਰ ਨਾਰਾ ਗੂੰਜਿਆ ਹਰ ਹਰਮਾ ਦੇਵ ਤੇ ਨਾਲ ਹੀ ਅੱਲਾਹੁ ਅਕਬਰ ਦਾ ਨਾਰਾ ਬੁਲੰਦ ਹੋਇਆ ਇਸ ਪਿੱਛੋਂ ਇਸ ਨਿੱਕੇ ਜਿਹੇ ਪਿੰਡ ਵਿੱਚ ਵੀ ਅੱਗਾ ਲੱਗਣ ਲੱਗੀਆਂ ਤੇ ਫਸਾਦ ਸ਼ੁਰੂ ਹੋ ਗਏ ਭੂਆ ਫਾਤਿਮਾ ਆਪਣੀ ਝੌਂਪੜੀ ਵਿੱਚ ਕ੍ਰਾਂਤ ਦੀਆਂ ਆਇਤਾਂ ਪੜ੍ਹ ਰਹੀ ਸੀ ਜਦੋਂ ਬਾਹਰ ਸ਼ੋਰ ਤੇ ਨਾਰਿਆਂ ਦੀਆਂ ਆਵਾਜ਼ਾਂ ਗੂੰਜੀਆਂ ਉਸਨੇ ਕ੍ਰਾਂਤ ਸ਼ਰੀਫ ਨੂੰ ਸੰਦੋਖਿਆ ਤੇ ਖਿੜਕੀ ਖੋਲ ਕੇ ਬਾਹਰ ਦੇਖਿਆ ਅੱਗ ਦੀਆਂ ਲਪਟਾਂ ਉੱਠ ਰਹੀਆਂ ਸਨ ਢੋਲ ਤੇ ਦਮਾਮੇ ਤੇ ਚੀਕਾਂ 부ਆ ਨੇ ਬੂਹਾ ਖੋਲਿਆ ਉਸ ਨੇ ਹਾਕਾਂ ਮਾਰੀਆਂ ਹੁਸਨਾ ਹੁਸਨਾ ਤੂੰ ਕਿੱਥੇ ਹੈ ਸ਼ੋਰ ਵਿੱਚ ਉਸਦੀ ਆਵਾਜ਼ ਗਵਾਚ ਗਈ ਇਸ ਵੇਲੇ ਹੁਸਨਾ ਅੱਗ ਦੀਆਂ ਲਪਟਾਂ ਵਿੱਚੋਂ ਦੀ ਦੌੜਦੀ ਹੋਈ ਆ ਰਹੀ ਸੀ ਉਸਦੇ ਵਾਲ ਖੁੱਲੇ ਸਨ ਚਿਹਰੇ ਉੱਤੇ ਡਰ ਦਹਿਸ਼ਤ ਦੇ ਵਾਰ ਵਾਰ ਚੀਖ ਰਹੀ ਸੀ ਅਮਾ ਅਮਾ ਉਸਦੇ ਪਿੱਛੇ ਮਹਾਵੀਰ ਨੇਜਾ ਤਾਣੀ ਭਜਾਰਿਆ ਸੀ ਪੂਆ ਫਾਤਿਮਾ ਹੁਸੈਨਾਂ ਨੂੰ ਦੇਖ ਕੇ ਅੱਗੇ ਵਧੀ ਉਸਨੇ ਮਹਾਵੀਰ ਨੂੰ ਰੋਕਿਆ ਹੁਸੈਨਾਂ ਨੂੰ ਬਚਾਉਣ ਖਾਤਰ ਆ ਗਈ ਮਹਾਵੀਰ ਨੇਜਾ ਕਮਾ ਕੇ ਬੋਲਿਆ ਹਟ ਜਾ ਬੁੱਢੀਏ ਇੱਕ ਪਾਸੇ ਨਹੀਂ ਤਾਂ ਇਹੋ ਨੇਜਾ ਪੂਆ ਗੁੱਸੇ ਵਿੱਚ ਬੋਲੀ ਹੋਸ਼ ਵਿੱਚ ਆ ਮਹਾਵੀਰ ਕੀ ਆਪਣੀ ਪੂਆ ਨੂੰ ਮਾਰੇਗਾ ਪੁੱਤ ਮੇਰੇ ਖੂਨ ਨਾਲ ਆਪਣੇ ਹੱਥ ਰੰਗੇਗਾ ਮਹਾਵਿਦਿਆ ਅੱਖਾਂ ਵਿੱਚ ਖੂਨ ਸੀ ਬੋਲਿਆ ਹਟ ਜਾ ਨਹੀਂ ਤਾਂ ਮੈਨੂੰ ਤੇਰੀ ਧੀ ਦੇ ਨਾਲ ਹੀ ਤੈਨੂੰ ਤੇਰੀ ਧੀ ਦੇ ਨਾਲ ਹੀ ਖਤਮ ਕਰ ਦੇਵਾਂਗਾ ਭੂਆ ਨੇ ਮਿੰਨਤ ਕੀਤੀ ਮੈਂ ਤੇਰੇ ਅੱਗੇ ਝੋਲੀ ਾੜਦੀ ਹਾਂ ਮਾ ਵੀਰ ਇਹ ਜ਼ੁਲਮ ਨਾ ਕਰੀ ਭੁੱਲ ਗਿਆ ਮੈਂ ਹੀ ਤੈਨੂੰ ਜਨਵਾਇਆ ਸੀ ਮੈਂ ਹੀ ਤੇਰੀਆਂ ਅੱਖਾਂ ਖੋਲੀਆਂ ਸਨ ਅੱਜ ਇਹਨਾਂ ਅੱਖਾਂ ਵਿੱਚ ਖੂਨ ਕਿਉਂ ਮੇਰੇ ਪੁੱਤ ਕੀ ਹੋ ਗਿਆ ਤੈਨੂੰ ਮਹਾਵੀਰ ਮੈਂ ਮਿੰਨਤ ਕਰਦੀ ਹਾਂ ਨਾ ਮਾਰੀ ਮੈਨੂੰ ਤੇ ਨਾ ਮੇਰੀ ਹੁਸਨਾ ਨੂੰ ਜੇ ਤੂੰ ਇਹ ਜ਼ੁਲਮ ਕੀਤਾ ਤਾਂ ਮਮਤਾ ਖਤਮ ਹੋ ਜਾਵੇਗੀ ਇਸ ਦੁਨੀਆ ਤੋਂ ਛਾਤੀਆਂ ਵਿੱਚੋਂ ਦੁੱਧ ਸੁੱਕ ਜਾਣਗੇ ਤੇ ਜਹੰਨਮ ਦੇ ਦਰਵਾਜ਼ੇ ਖੁੱਲ ਜਾਣਗੇ ਮੈਂ ਤੇਰੇ ਪੈਰ ਫੜਦੀ ਹਾਂ ਪੁਆਣੇ ਮਾਹਵੀਰ ਦੇ ਪੈਰ ਫੜ ਲਏ ਮਾਹਵੀਰ ਫਿਰ ਗਰਜਿਆ ਹਟ ਜਾ ਇੱਕ ਪਾਸੇ ਅੱਜ ਮੈਂ ਤੈਨੂੰ ਨਹੀਂ ਛੱਡਣਾ ਬੁੱਢੀਏ ਤੇ ਨਾ ਤੇਰੀ ਧੀ ਨੂੰ ਪੁਆ ਇੱਕਦਮ ਕਿਸੇ ਇਰਾਦੇ ਨਾਲ ਖੜੀ ਹੋ ਗਈ ਤੇ ਉਸਨੇ ਬਦਲਦੀਆਂ ਬਲਦੀਆਂ ਅੱਖਾਂ ਨਾਲ ਮਹਾਵੀਰ ਵੱਲ ਦੇਖਿਆ ਇਨ੍ਹਾਂ ਅੱਖਾਂ ਵਿੱਚ ਵੰਗਾਰ ਸੀ ਤੇ ਗੌਰ ਉਹ ਬੋਲੀ ਮਾਰ ਮੇਰੇ ਸੀਨੇ ਵਿੱਚ ਇਹਨੇਜਾ ਉਤਾਰ ਦੇ ਸੀਨੇਜੇ ਨੂੰ ਆਪਣੀ ਭੂਆ ਦੇ ਸੀਨੇ ਵਿੱਚ ਤਾਂ ਜੋ ਤੈਨੂੰ ਚੈਨ ਆ ਜਾਵੇ ਅੱਗੇ ਵੱਧ ਮਹਾਵੀਰ ਡੋਬੂ ਡਬੋ ਦੇ ਇੱਕ ਖੂਨੀ ਨਿਜੇ ਨੂੰ ਮਾਂ ਦੇ ਦੁੱਧ ਵਿੱਚ ਕਿ ਔਰੋ ਗਿਆ ਤੇਰਾ ਹੱਥ ਮੇਰੇ ਲਾਲ ਅੱਗੇ ਵਧ ਤੇ ਆਪਣਾ ਧਰਮ ਨਵਾ ਧਰਮ ਦਾ ਸ਼ਬਦ ਸੁਣ ਕੇ ਮਹਾਵੀਰ ਦੇ ਚਿਹਰੇ ਉੱਤੇ ਪਸੀਨਾ ਆ ਗਿਆ ਅੱਗ ਦੀਆਂ ਲਪਟਾਂ ਦੀ ਰੋਸ਼ਨੀ ਵਿੱਚ ਉਸ ਦੇ ਚਿਹਰੇ ਦੇ ਭਾਵ ਬਦਲ ਰਹੇ ਸਨ ਭੁੱਲ ਕੰਬ ਰਹੇ ਸਨ ਤੇ ਅੱਖਾਂ ਵਿੱਚ ਹੰਝੂ ਨੇਜਾ ਉਸ ਦੇ ਹੱਥੋਂ ਡਿੱਗ ਗਿਆ ਉਹ ਭਾਰੀ ਕਦਮ ਪੁੱਟਦਾ ਵਾਪਸ ਚਲਿਆ ਗਿਆ ਭੂਆ ਫਾਤਿਮਾ ਨੇ ਰੱਬ ਅੱਗੇ ਦੁਆ ਕੀਤੀ हे ਪਰਵਰਦ گار ਇਸ ਪਿੰਡ ਦੀਆਂ ਧੀਵਿਆਂ ਨੂੰ ਬੇਵਾਹ ਹੋਣ ਤੋਂ ਬਚਾ ਤੇ ਬੱਚਿਆਂ ਨੂੰ ਯਤੀਮ ਹੋਣ ਤੋਂ ਤੂੰ ਰਹਿਮ ਤੇ ਕਫੂਰ ਹੈਂ ਆਪਣੀ ਰਹਿਮਤ ਦਾ ਸਾਇਆ ਸਾਡੇ ਗੁਨਾਹਗਾਰਾਂ ਉੱਤੇ ਹਮੇਸ਼ਾ ਰੱਖੀ ਉਸ ਨੇ ਦੋਵੇਂ ਹੱਥ ਦੁਆ ਵਿੱਚ ਉਸ ਦੇ ਦੋਵੇਂ ਹੱਥ ਦੁਆ ਵਿੱਚ ਉੱਠ ਗਏ ਸੋ ਦੋਸਤੋ ਇਹ ਸੀ ਕਹਾਣੀ ਭੂਆ ਫਾਤਿਮਾ ਦੀ ਜਿਸ ਨੂੰ ਲਿਖਿਆ ਹੈ ਬਲਵੰਤ ਸਿੰਘ ਗਾਰਗੀ ਜੀ ਦੇ ਦੁਆਰਾ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਇਸ ਬਾਰੇ ਆਪਣੀ رائے ਜ਼ਰੂਰ ਦੱਸਣਾ ਕਹਾਣੀ ਨੂੰ ਲਾਈਕ ਕਰਨਾ ਸ਼ੇਅਰ ਕਰਨਾ ਤੇ ਮੇਰੇ ਚੈਨਲ ਅਕਾਥ ਜ਼ਿੰਦਗੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਧੰਨਵਾਦ ਜੀ